ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਕੀ ਮਕਸਦ ਹੈਗਾ ਇਹਦਾ?
ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਮੋਹਨ ਸਿੰਘ ਦੀ ਅਗਵਾਈ ਹੇਠ ਜਿਹੜਾ ਸ਼ਹਿਰ ਦੇ ਵਿੱਚ ਅ, ਅਮਨ ਅਮਾਨ ਨੂੰ ਰੱਖਣ ਵਾਸਤੇ ਜਿਹੜਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਲੋਕਾਂ ਦਾ ਕੌਨਫੀਡੈਂਸ ਬਿਲਡ ਅਪ ਹੋ ਸਕੇ ਤੇ ਲੋਕਾਂ ਵਿੱਚ ਇਹ ਅ, ਇਹ ਹੋ ਸਕੇ ਵੀ ਪੁਲਿਸ ਹਮੇਸ਼ਾ ਸਾਡੇ ਨਾਲ ਹੈ ਤੇ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ।
ਜਿਸ ਤਰ੍ਹਾਂ ਵੇਖਿਆ ਜੀ, ਕਈ ਲੋਕ ਜਿਹੜੇ ਬੁਲਟ ਦੇ ਪਟਾਕੇ ਵਜਾਉਂਦੇ ਨੇ ਜਾਂ ਹੁੱਲੜਬਾਜੀ ਕਰਦੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਵੇਖੋ ਸਰ, ਉਹਨਾਂ ਨੂੰ ਤਾਂ ਬਿਲਕੁਲ ਹੀ ਸਖਤ ਤਾੜਨਾ ਵਾ, ਕੋਈ ਵੀ ਬਖਸ਼ਣਯੋਗ ਖਾਨਾ ਨਹੀਂ ਹੈਗਾ ਵੀ ਜੇ ਇਸ ਤਰ੍ਹਾਂ ਦਾ ਕੋਈ ਵਾਇਲੈਂਸ ਕਰਦਾ ਵਾ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸਮੇਂ-ਸਮੇਂ ਸਿਰ ਜਿਹੜੇ ਲੋਕ ਹੈਗੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਬਿਲਕੁਲ ਜੀ, ਜਿਹੜੇ ਹੁਣ ਮੰਨ ਲਓ ਕੋਈ ਨਸ਼ਿਆਂ ਦੇ ਦਲਦਲ ਜਾ ਚੁੱਕੇ ਆ, ਉਹਨਾਂ ਨੂੰ ਇਹੀ ਮੈਸੇਜ ਆ ਵੀ ਤੁਸੀਂ ਆਓ ਸਾਡੇ ਨਾਲ ਹਸਪੀਟਲ ਜਾਓ, ਤੁਹਾਡਾ ਟਰੀਟਮੈਂਟ ਕਰਵਾਉਂਦੇ ਆ ਤੇ ਉਹਨਾਂ ਨੂੰ ਜਾ ਕੇ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ?
ਬਿਲਕੁਲ ਜੀ, ਇੱਕ ਸੌ ਬਾਰਾਂ ਨੰਬਰ, ਇੱਕ ਸੌ ਇੱਕ ਅੱਠ ਇੱਕ ਹੈ ਨਾ ਜੀ, ਬਾਕੀ ਸਾਡਾ ਕੰਟਰੋਲ ਰੂਮ ਦਾ ਨੰਬਰ ਹੈ ਜੀ। ਸਾਰੇ ਥਾਵਾਂ 'ਤੇ ਤੁਸੀਂ ਫੋਨ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਅਨਸਰ ਕੋਈ ਨਸ਼ਾ ਵੇਚਦਾ ਤਾਂ ਉਹਦੇ ਵਿੱਚ ਸੂਚਿਤ ਕੀਤਾ ਜਾ ਅ, ਕਰੋ ਤੇ ਉਹਦਾ ਨਾਮ ਗੁਪਤ ਰੱਖਿਆ ਜਾਏਗਾ, ਤੁਹਾਨੂੰ ਸਮੇਂ ਸਿਰ ਇਨਾਮ ਵੀ ਦਿੱਤਾ ਜਾਏਗਾ।
ਜਿਸ ਤਰ੍ਹਾਂ ਕਈ ਲੋਕ ਡਰਦੇ ਵੀ ਹੈਗੇ ਨੇ ਵੀ ਉਹ ਪੁਲਿਸ ਨੂੰ ਨਹੀਂ ਦੱਸਣਾ ਹੈਗਾ ਜਾਂ ਸਾਡਾ ਨਾਂ ਵਿੱਚ ਆ ਜਾਊਗਾ।
ਬਿਲਕੁਲ ਨਹੀਂ ਜੀ, ਉਹਨਾਂ ਦਾ ਨਾਮ ਬਿਲਕੁਲ ਤਰ੍ਹਾਂ ਤੇ ਗੁਪਤ ਰੱਖਿਆ ਜਾਊਗਾ ਤੇ ਅਫਸਰਾਂ ਨੂੰ ਕੋਲੋਂ ਉਹਨਾਂ ਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ।
ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਕੀ ਮਕਸਦ ਹੈਗਾ ਇਹਦਾ?
ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਿਆਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਮੋਹਨ ਸਿੰਘ ਦੀ ਅਗਵਾਈ ਹੇਠ ਜਿਹੜਾ ਸ਼ਹਿਰ ਦੇ ਵਿੱਚ ਅ, ਅਮਨ ਅਮਾਨ ਨੂੰ ਰੱਖਣ ਵਾਸਤੇ ਜਿਹੜਾ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਸ ਵਿੱਚ ਲੋਕਾਂ ਦਾ ਕੌਨਫੀਡੈਂਸ ਬਿਲਡ ਅਪ ਹੋ ਸਕੇ ਤੇ ਲੋਕਾਂ ਵਿੱਚ ਇਹ ਅ, ਇਹ ਹੋ ਸਕੇ ਵੀ ਪੁਲਿਸ ਹਮੇਸ਼ਾ ਸਾਡੇ ਨਾਲ ਹੈ ਤੇ ਕੋਈ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ।
ਜਿਸ ਤਰ੍ਹਾਂ ਵੇਖਿਆ ਜੀ, ਕਈ ਲੋਕ ਜਿਹੜੇ ਬੁਲਟ ਦੇ ਪਟਾਕੇ ਵਜਾਉਂਦੇ ਨੇ ਜਾਂ ਹੁੱਲੜਬਾਜੀ ਕਰਦੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਵੇਖੋ ਸਰ, ਉਹਨਾਂ ਨੂੰ ਤਾਂ ਬਿਲਕੁਲ ਹੀ ਸਖਤ ਤਾੜਨਾ ਵਾ, ਕੋਈ ਵੀ ਬਖਸ਼ਣਯੋਗ ਖਾਨਾ ਨਹੀਂ ਹੈਗਾ ਵੀ ਜੇ ਇਸ ਤਰ੍ਹਾਂ ਦਾ ਕੋਈ ਵਾਇਲੈਂਸ ਕਰਦਾ ਵਾ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸਮੇਂ-ਸਮੇਂ ਸਿਰ ਜਿਹੜੇ ਲੋਕ ਹੈਗੇ, ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਬਿਲਕੁਲ ਜੀ, ਜਿਹੜੇ ਹੁਣ ਮੰਨ ਲਓ ਕੋਈ ਨਸ਼ਿਆਂ ਦੇ ਦਲਦਲ ਜਾ ਚੁੱਕੇ ਆ, ਉਹਨਾਂ ਨੂੰ ਇਹੀ ਮੈਸੇਜ ਆ ਵੀ ਤੁਸੀਂ ਆਓ ਸਾਡੇ ਨਾਲ ਹਸਪੀਟਲ ਜਾਓ, ਤੁਹਾਡਾ ਟਰੀਟਮੈਂਟ ਕਰਵਾਉਂਦੇ ਆ ਤੇ ਉਹਨਾਂ ਨੂੰ ਜਾ ਕੇ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ?
ਬਿਲਕੁਲ ਜੀ, ਇੱਕ ਸੌ ਬਾਰਾਂ ਨੰਬਰ, ਇੱਕ ਸੌ ਇੱਕ ਅੱਠ ਇੱਕ ਹੈ ਨਾ ਜੀ, ਬਾਕੀ ਸਾਡਾ ਕੰਟਰੋਲ ਰੂਮ ਦਾ ਨੰਬਰ ਹੈ ਜੀ। ਸਾਰੇ ਥਾਵਾਂ 'ਤੇ ਤੁਸੀਂ ਫੋਨ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਅਨਸਰ ਕੋਈ ਨਸ਼ਾ ਵੇਚਦਾ ਤਾਂ ਉਹਦੇ ਵਿੱਚ ਸੂਚਿਤ ਕੀਤਾ ਜਾ ਅ, ਕਰੋ ਤੇ ਉਹਦਾ ਨਾਮ ਗੁਪਤ ਰੱਖਿਆ ਜਾਏਗਾ, ਤੁਹਾਨੂੰ ਸਮੇਂ ਸਿਰ ਇਨਾਮ ਵੀ ਦਿੱਤਾ ਜਾਏਗਾ।
ਜਿਸ ਤਰ੍ਹਾਂ ਕਈ ਲੋਕ ਡਰਦੇ ਵੀ ਹੈਗੇ ਨੇ ਵੀ ਉਹ ਪੁਲਿਸ ਨੂੰ ਨਹੀਂ ਦੱਸਣਾ ਹੈਗਾ ਜਾਂ ਸਾਡਾ ਨਾਂ ਵਿੱਚ ਆ ਜਾਊਗਾ।
ਬਿਲਕੁਲ ਨਹੀਂ ਜੀ, ਉਹਨਾਂ ਦਾ ਨਾਮ ਬਿਲਕੁਲ ਤਰ੍ਹਾਂ ਤੇ ਗੁਪਤ ਰੱਖਿਆ ਜਾਊਗਾ ਤੇ ਅਫਸਰਾਂ ਨੂੰ ਕੋਲੋਂ ਉਹਨਾਂ ਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।